ਝੂਠ ਸਮਗਰੀ ਪੇਖ, ਸੱਚ ਕਰ ਜਾਣਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 707ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਇੱਕ ਤੁਲਨਾ ਪੇਸ਼ ਕੀਤੀ ਹੈ, ਕੰਟਰਾਸਟ ਪੇਸ਼ ਕੀਤਾ ਹੈ ਉਹਨਾਂ ਮਨੁੱਖਾਂ ਦੇ ਵਿੱਚ ਜਿਨ੍ਹਾਂ ਕੋਲ ਦੁਨਿਆਵੀ ਸੁੱਖ ਸਹੂਲਤਾਂ ਸਭ ਕੁਝ ਹੈ ਤੇ ਜਿਨ੍ਹਾਂ ਕੋਲ ਰਹਿਣ ਨੂੰ ਛੱਤ ਵੀ ਨਹੀਂ, ਪਾਟੇ ਕੱਪੜੇ ਹੈ। ਆਪਾਂ ਜਾਣਾਂਗੇ ਕਿ ਕਿਵੇਂ ਸਭ ਕੁਝ ਹੁੰਦਿਆਂ ਹੋਇਆਂ ਵੀ ਮਨੁੱਖ ਅਸ਼ਾਂਤ ਰਹਿੰਦੇ ਨੇ ਤੇ ਕਿਵੇਂ ਕੁਝ ਵੀ ਨਾ ਹੁੰਦਿਆਂ ਹੋਇਆਂ ਵੀ ਸ਼ਾਂਤ ਚਿੱਤ ਰਿਹਾ ਜਾ ਸਕਦਾ ਹੈ। ਆਓ ਪੌੜੀ। ਕੋਟ ਅਘਾ ਸਭ ਨਾਸ ਹੋਹੇ, ਸਿਮਰਤ ਹਰ ਨਾਉ। ਮਨ ਚਿੰਦੇ ਫਲ ਪਾਈਐ, ਹਰ ਕੇ ਗੁਣ ਗਾਓ। ਪ੍ਰਭੂ ਦਾ ਨਾਮ ਸਿਮਰਿਆਂ ਕਰੋੜਾਂ ਪਾਪ ਨਾਸ ਹੋ ਜਾਂਦੇ ਆ। ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਮਨ ਇੱਛਤ ਫਲ ਪਾ ਲਈਦੇ ਆ। ਜਨਮ ਮਰਨ ਭੈ ਕਟੀਐ, ਨਿਹਚਲ ਸਚ ਥਾਉ। ਪੂਰਬ ਹੋਵੈ ਲਿਖਿਆ, ਹਰ ਚਰਨ ਸਮਾਓ। ਜੰਮਣ ਤੋਂ ਮਰਨ ਤੱਕ ਦੇ ਸਾਰੇ ਸਹਿਮ ਕੱਟੇ ਜਾਂਦੇ ਐ। ਅਟਲ ਸੱਚੀ ਪਦਵੀ ਮਿਲ ਜਾਂਦੀ ਹੈ। ਨਿਹਚਲ ਸੱਚ ਥਾਉ, ਉਹ ਪਦਵੀ ਹਾਸਲ ਹੋ ਜਾਂਦੀ ਹੈ ਜਿੱਥੋਂ ਫਿਰ ਬੰਦੇ ਦਾ ਮਨ ਡੋਲਦਾ ਨਹੀਂ। ਪ੍ਰਮਾਤਮਾ ਦਾ ਨਾਮ ਸਿਮਰਨ ਕਰਕੇ, ਪ੍ਰਮਾਤਮਾ ਦੇ ਗੁਣ ਗਾ ਕੇ ਉਹਦਾ ਮਨ ਟਿਕ ਜਾਂਦਾ ਹੈ। ਪੂਰਬ ਹੋਵੈ ਲਿਖਿਆ, ਹਰ ਚਰਨ ਸਮਾਓ। ਪਰ ਅਜਿਹਾ ਤਾਂ ਹੀ ਹੁੰਦਾ ਹੈ, ਪ੍ਰਭੂ ਦੇ ਚਰਨਾਂ ਦੇ ਵਿੱਚ ਸਮਾਈ ਤਾਂ ਹੀ ਹੁੰਦੀ ਹੈ ਜੇ ਧੁਰੋਂ ਮੱਥੇ ਤੇ ਲੇਖ ਲਿਖਿਆ ਹੋਵੇ। ਸੋ ਅਸੀਂ ਕੀ ਕਰ ਸਕਦੇ ਹਾਂ? ਕਰ ਕਿਰਪਾ ਪ੍ਰਭ ਰਾਖ ਲੇਹੋ, ਨਾਨਕ ਬਲ ਜਾਓ।
ਹੇ ਨਾਨਕ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰ ਕਿ ਹੇ ਪ੍ਰਭੂ, ਮਿਹਰ ਕਰ, ਮੈਨੂੰ ਪਾਪਾਂ ਤੋਂ ਬਚਾ ਲੈ, ਮੈਂ ਤੈਥੋਂ ਕੁਰਬਾਨ ਹਾਂ, ਸਦਕੇ। ਸ਼ਲੋਕ। ਗ੍ਰਹਿ ਰਚਨਾ ਅਪਾਰਮ ਮਨ ਬਿਲਾਸ ਸੁਆਦਨ ਰਸੈ, ਕਦਾਚ ਨਹਿ ਸਿਮਰੰਤ ਨਾਨਕ ਤੇ ਜੰਤ ਵਿਸ਼ਟਾ ਕਿਰਮ ਹੈ। ਘਰ ਦੀਆਂ ਬੇਅੰਤ ਸਜਾਵਟਾਂ, ਮਨ ਦੇ ਵਿੱਚ ਚਾਉ ਮਲਾਰ, ਸਵਾਦਲੇ ਪਦਾਰਥਾਂ ਦੇ ਚਸਕੇ, ਇਹਨਾਂ ਦੇ ਵਿੱਚ ਲੱਗ ਕੇ ਹੇ ਨਾਨਕ, ਜੋ ਮਨੁੱਖ ਕਦੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਉਹ ਮਾਨੋ ਵਿਸ਼ਟੇ ਦੇ ਕੀੜੇ ਹਨ। ਵਿਸ਼ਟੇ ਦੇ ਕੀੜੇ ਭਾਵ ਗੰਦ ਦੇ ਕੀੜੇ। ਬਥੇਰੇ ਕੀੜੇ ਮਕੌੜੇ ਆਪਾਂ ਵੇਖਦੇ ਹਾਂ, ਉਸ ਚੀਜ਼ ਦੇ ਵਿੱਚ ਮਸਤ ਹੁੰਦੇ ਆ, ਉਹ ਉਹਨੂੰ ਖਾ ਰਹੇ ਹੁੰਦੇ ਆ ਜਿਹਨੂੰ ਆਪਾਂ ਗੰਦ ਆਖਦੇ ਹਾਂ। ਤੇ ਵਧੇਰੇ ਮਨੁੱਖ ਮਾਇਆ ਦੀਆਂ ਮੌਜਾਂ ਦੇ ਵਿੱਚ ਮਸਤ ਰਹਿੰਦੇ ਆ। ਜਿਹੜਾ ਜਗਿਆਸੂ ਹੈ ਉਹਨੂੰ ਪਤਾ ਹੈ ਕਿ ਇਹ ਮਾਇਆ ਦੀਆਂ ਮੌਜਾਂ ਜਿਹੜੀਆਂ ਨੇ ਇਹ ਵੀ ਗੰਦ ਹੀ ਹੈ। ਜਿਵੇਂ ਮਨੁੱਖ ਕੀੜਿਆਂ ਤੋਂ ਉੱਪਰ ਉੱਠ ਚੁੱਕਿਆ ਹੈ ਤੇ ਉਹਨੂੰ ਪਤਾ ਹੈ ਕਿ ਕੀੜੇ ਗੰਦ ਖਾਂਦੇ ਆ, ਉਵੇਂ ਮਨੁੱਖਾਂ ਦੇ ਵਿੱਚ ਵੀ ਕਈ ਮਨੁੱਖ ਜਿਹੜੇ ਨੇ ਉਹ ਇਸ ਪਦਵੀ ਤੇ ਪਹੁੰਚ ਚੁੱਕੇ ਆ ਕਿ ਉਹਨਾਂ ਨੂੰ ਮਾਇਆ ਦੀਆਂ ਮੌਜਾਂ ਜਿਹੜੀਆਂ ਨੇ ਉਹ ਗੰਦ ਜਾਪਦਾ ਹੈ। ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਜਿੰਨਾ ਤੁਸੀਂ ਧੱਸਦੇ ਜਾਓਗੇ ਓਨੀ ਹੀ ਅਸ਼ਾਂਤੀ ਤੁਹਾਡੇ ਮਨ ਦੇ ਵਿੱਚ ਫੈਲਦੀ ਜਾਏਗੀ। ਮੁੱਚ ਅਡੰਬਰ ਹੱਬ ਕਿਹੋ ਮੰਝ ਮੁਹੱਬਤ ਨੇਹ, ਸੋ ਸਾਈਂ ਜੈ ਵਿਸਰੈ ਨਾਨਕ ਸੋ ਤਨ ਖੇਹ। ਬੜੀ ਸੱਜ ਧਜ ਹੋਵੇ, ਹਰੇਕ ਸ਼ੈ ਮਿਲੀ ਹੋਵੇ, ਹਿਰਦੇ ਵਿੱਚ ਦੁਨਿਆਵੀ ਪਦਾਰਥਾਂ ਦੀ ਮੁਹੱਬਤ ਤੇ ਖਿੱਚ ਹੋਵੇ, ਇਹਨਾਂ ਦੇ ਕਾਰਨ ਹੇ ਨਾਨਕ, ਜਿਸ ਨੂੰ ਸਾਈਂ ਦੀ ਯਾਦ ਭੁੱਲ ਗਈ ਉਹ ਸਰੀਰ ਮਾਨੋ ਸੁਆਹ ਹੀ ਹੈ। ਦੇਖੋ, ਦੁਨਿਆਵੀ ਸੁੱਖ ਸਹੂਲਤਾਂ ਦਾ ਉਪਲਬਧ ਹੋਣਾ ਮਾੜਾ ਨਹੀਂ, ਪਰ ਉਹਨਾਂ ਦੇ ਵਿੱਚ ਹੀ ਖੁੱਭੇ ਰਹਿਣਾ ਤੇ ਜਿਹਦੀ ਬਖਸ਼ਿਸ਼ ਸਦਕਾ ਇਹ ਦੁਨਿਆਵੀ ਸੁੱਖ ਸਹੂਲਤਾਂ ਮਿਲੀਆਂ ਨੇ ਉਹਨੂੰ ਚੇਤੇ ਹੀ ਨਾ ਕਰਨਾ, ਇਹ ਮਾੜਾ ਹੈ। ਹੁਣ ਮਾੜੇ ਤੋਂ ਭਾਵ ਇਹ ਵੀ ਨਹੀਂ ਕਿ ਆਪਾਂ ਦੁਨੀਆ ਦੇ ਕੰਮਾਂ ਨੂੰ ਚੰਗਿਆਂ ਜਾਂ ਮਾੜਿਆਂ 'ਚ ਵੰਡਦੇ ਪਏ ਹਾਂ। ਇਹ ਉਸ ਮਨੁੱਖ ਦੀ ਮਾਨਸਿਕ ਸ਼ਾਂਤੀ ਦੇ ਲਈ ਮਾੜਾ ਹੈ। ਜਦੋਂ ਤੁਸੀਂ ਸਿਰਫ ਬਖਸ਼ਿਸ਼ਾਂ ਦੇ ਵਿੱਚ ਮਸਤ ਹੋ, ਪਰ ਜਿਹਨੇ ਉਹ ਬਖਸ਼ਿਸ਼ਾਂ ਦਿੱਤੀਆਂ ਨੇ ਉਹਨੂੰ ਚੇਤੇ ਨਹੀਂ ਕਰਦੇ, ਤਾਂ ਫਿਰ ਤੁਹਾਡੇ ਮਨ ਦੇ ਵਿੱਚ ਸ਼ਾਂਤੀ ਪੈਦਾ ਹੋਣੀ ਮੁਸ਼ਕਲ ਹੋ ਜਾਂਦੀ ਹੈ।
ਤੇ ਆਪਣੀ ਆਮ ਜ਼ਿੰਦਗੀ ਦੇ ਵਿੱਚ ਆਪਣੇ ਆਸ-ਪਾਸ ਆਪਾਂ ਵੇਖਦੇ ਹਾਂ, ਹੋ ਸਕਦਾ ਆਪਣੇ ਚੋਂ ਵਧੇਰੇ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ ਮਹਿਸੂਸ ਕਰਦੇ ਹੋਣ ਕਿ ਸਭ ਕੁਝ ਹੁੰਦਿਆਂ ਹੋਇਆਂ ਮਨ ਚਿੰਤਤ ਹੈ। ਜੇਕਰ ਅਜਿਹਾ ਹੈ ਤਾਂ ਕਦੇ ਸੋਚ ਕੇ ਵੇਖਿਓ ਵੀ ਫਿਰ ਇਹ ਸੁੱਖ ਸਹੂਲਤਾਂ ਆਖਰ ਸਾਨੂੰ ਦਿੰਦੀਆਂ ਕੀ ਨੇ, ਇਹਨਾਂ ਦਾ ਫਾਇਦਾ ਕੀ ਹੈ। ਪੌੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਜੇ ਸੋਹਣੀ ਸੇਜ ਮਿਲੀ ਹੋਵੇ, ਅਨੇਕਾਂ ਸੁੱਖ ਹੋਣ, ਸਭ ਕਿਸਮ ਦੇ ਸਵਾਦਲੇ ਭੋਗ ਭੋਗਣ ਨੂੰ ਹੋਣ, ਜੇ ਮੋਤੀ ਹੀਰਿਆਂ ਦੇ ਨਾਲ ਜੜੇ ਹੋਏ ਸਿਉਣੇ ਦੇ ਘਰ ਹੋਣ ਤੇ ਜਿਨ੍ਹਾਂ ਦੇ ਵਿੱਚ ਚੰਦਨ ਦੀ ਸੁਗੰਧੀ ਹੋਵੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ, ਸੋ ਪ੍ਰਭ ਚਿਤ ਨਾ ਆਵਈ ਵਿਸ਼ਟਾ ਕੇ ਕੀਰੇ। ਜੇ ਮਨੁੱਖ ਮਨ ਮੰਨੀਆਂ ਮੌਜਾਂ ਮਾਣਦਾ ਹੋਵੇ, ਕੋਈ ਚਿੰਤਾ ਝੋਰਾ ਨਾ ਹੋਵੇ, ਪਰ ਇਹ ਸਭ ਕੁਝ ਹੁੰਦਿਆਂ ਜੇ ਦਾਤਾਂ ਦੇਣ ਵਾਲਾ ਪ੍ਰਭੂ ਮਨ ਦੇ ਵਿੱਚ ਯਾਦ ਨਹੀਂ ਹੈ, ਤਾਂ ਇਹ ਭੋਗ ਭੋਗਣ ਵਾਲਿਆਂ ਨੂੰ ਗੰਦ ਦੇ ਕੀੜੇ ਜਾਣੋ। ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਤ ਬਿਦ ਮਨ ਧੀਰੇ। ਕਿਉਂਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਮਿਲਦੀ, ਹੋਰ ਕਿਸੇ ਤਰ੍ਹਾਂ ਵੀ ਮਨ ਧੀਰਜ ਨਹੀਂ ਫੜਦਾ। ਸ਼ਲੋਕ। ਚਰਨ ਕਮਲ ਬਿਰਹਾ ਖੋਜੰਤ, ਬੈਰਾਗੀ ਦਹਿ ਦਿਸੈ, ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮਹਿ। ਹੇ ਨਾਨਕ, ਪ੍ਰਭੂ ਦਾ ਪ੍ਰੇਮੀ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਜੁੜਨ ਦੀ ਖਿੱਚ ਦੇ ਵਿੱਚ ਦਸੀ ਪਾਸੀ ਪਾਉਂਦਾ ਹੈ, ਛਲ ਰੂਪ ਮਾਇਆ ਦਾ ਖਹਿੜਾ ਛੱਡਦਾ ਹੈ ਤੇ ਭਾਲਦਿਆਂ ਭਾਲਦਿਆਂ ਉਸ ਨੂੰ ਆਨੰਦ ਰੂਪ ਸਾਧ ਸੰਗਤ ਪ੍ਰਾਪਤ ਹੁੰਦੀ ਹੈ ਤੇ ਸਾਧ ਸੰਗਤ ਦੇ ਵਿੱਚ ਜੁੜ ਕੇ ਉਹਨੂੰ ਪ੍ਰਭੂ ਦੀ ਸਿਫਤ ਸਲਾਹ ਸੁਣਨ ਦਾ ਅਵਸਰ ਮਿਲਦਾ ਹੈ, ਮੌਕਾ ਮਿਲਦਾ ਹੈ। ਮਨ ਸਾਈ ਮੁਖ ਉਚਰਾ ਵਤਾ ਹਬੇਲੋ, ਨਾਨਕ ਹਬ ਅਡੰਬਰ ਕੂੜਿਆ, ਸੁਣ ਜੀਵਾਂ ਸੱਚੀ ਸੋਏ। ਹੇ ਨਾਨਕ, ਜਗਤ ਵਾਲੇ ਸਾਰੇ ਵਿਖਾਵੇ ਮੈਨੂੰ ਨਾਸਵੰਤ ਦਿਸ ਰਹੇ ਹਨ। ਮੇਰੇ ਮਨ ਵਿੱਚ ਸਾਈਂ ਦੀ ਯਾਦ ਹੈ। ਮੈਂ ਮੂੰਹੋਂ ਉਸ ਦਾ ਨਾਮ ਉਚਾਰਦਾ ਹਾਂ ਤੇ ਸਾਰੇ ਜਗਤ ਵਿੱਚ ਚੱਕਰ ਲਾਉਂਦਾ ਹਾਂ ਕਿ ਕਿਤੇ ਉਹਦੀ ਸਿਫਤ ਸਲਾਹ ਸੁਣ ਸਕਾਂ। ਉਸ ਦੀ ਸਦਾ ਥਿਰ ਰਹਿਣ ਵਾਲੀ ਸ਼ੋਭਾ ਸੁਣ ਕੇ ਮੈਂ ਜਿਉਂ ਪੈਂਦਾ ਹਾਂ। ਪੌੜੀ। ਬਸਤਾ ਟੂਟੀ ਝੁੰਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰਮਿੰਨਾ। ਜੇ ਕੋਈ ਮਨੁੱਖ ਟੁੱਟੀ ਹੋਈ ਕੁੱਲੀ ਦੇ ਵਿੱਚ ਰਹਿੰਦਾ ਹੋਵੇ, ਉਹਦੇ ਸਾਰੇ ਕੱਪੜੇ ਵੀ ਪਾਟੇ ਹੋਏ ਹੋਵਣ, ਨਾ ਉਹਦੀ ਉੱਚੀ ਜਾਤ ਹੋਵੇ, ਨਾ ਕੋਈ ਉਹਦਾ ਇੱਜ਼ਤ ਮਾਣ ਕਰਦਾ ਹੋਵੇ। ਮਿੱਤਰ ਨਾ ਇਠ ਤਨ ਰੂਪ ਹੀਨ, ਕਿਛ ਸਾਕ ਨਾ ਸਿੰਨਾ। ਨਾ ਉਹਦਾ ਕੋਈ ਮਿੱਤਰ ਪਿਆਰਾ ਹੋਵੇ, ਨਾ ਧਨ ਹੋਵੇ, ਨਾ ਰੂਪ ਹੋਵੇ ਤੇ ਨਾ ਹੀ ਕੋਈ ਸਾਕ ਸੈਣ ਹੋਵੇ। ਫਿਰ ਵੀ ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਦਰੈ, ਪ੍ਰਭ ਹੋਏ ਸੁਪਰਸੰਨਾ। ਅਜਿਹਾ ਨਿਥਾਵਾਂ ਹੁੰਦਿਆਂ ਹੋਇਆਂ ਵੀ ਜੇ ਉਹਦਾ ਮਨ ਪ੍ਰਭੂ ਦੇ ਨਾਮ 'ਚ ਭਿੱਜਾ ਹੋਇਆ ਨਾ, ਤਾਂ ਉਹਨੂੰ ਸਾਰੀ ਧਰਤੀ ਦਾ ਰਾਜਾ ਸਮਝੋ। ਉਸ ਮਨੁੱਖ ਦੇ ਚਰਨਾਂ ਦੀ ਧੂੜੀ ਲੈ ਕੇ ਮਨ ਵਿਕਾਰਾਂ ਤੋਂ ਬਚਦਾ ਹੈ ਤੇ ਪਰਮਾਤਮਾ ਪ੍ਰਸੰਨ ਹੁੰਦਾ ਹੈ। ਹੁਣ ਜਿਹੜਾ ਤਾਂ ਦੁਨਿਆਵੀ ਪਦਾਰਥਾਂ ਦੇ ਮੋਹ 'ਚ ਫਸਿਆ ਹੋਇਆ, ਜਿਹਦੇ ਕੋਲ ਤਾਂ ਸਭ ਕੁਝ ਹੈ, ਇੰਨਾ ਸਭ ਕੁਝ ਹੁੰਦਿਆਂ ਹੋਇਆਂ ਵੀ ਉਹਦੀ ਤਮਾ ਹਜੇ ਭਰੀ ਨਹੀਂ, ਉਹਦੇ 'ਚ ਹੋਰ ਹਾਸਲ ਕਰਨ ਦੀ ਇੱਛਾ, ਉਹਨੂੰ ਲੱਗਦਾ ਕਿ ਉਹਨੇ ਆਪਣੀ ਮਿਹਨਤ ਦੇ ਨਾਲ ਇਹ ਸਾਰਾ ਕੁਝ ਬਣਾਇਆ ਤੇ ਉਹਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ ਤਾਂ ਕਿ ਉਹ ਹੋਰ ਬਹੁਤਾ ਕੁਝ ਹਾਸਲ ਕਰ ਸਕੇ। ਇਹੀ ਚੀਜ਼ ਉਹਦੇ ਮਨ ਦੇ ਵਿੱਚ ਸ਼ਾਂਤੀ ਨਹੀਂ ਪੈਣ ਦਿੰਦੀ। ਜਦ ਤੱਕ ਤਮਾ ਭਰੀ ਨਹੀਂ, ਸਬਰ ਆਇਆ ਨਹੀਂ, ਤਦ ਤੱਕ ਸ਼ਾਂਤੀ ਆ ਨਹੀਂ ਸਕਦੀ। ਉਹ ਫਿਰ ਅਸ਼ਾਂਤੀ ਰਹੂਗਾ। ਫਿਰ ਉਹਦੇ ਜੀਵਨ ਦੇ ਵਿੱਚ ਚਿੰਤਾਵਾਂ ਵੀ ਹੋਣਗੀਆਂ, ਜਾਂ ਤੇ ਇੱਦਾਂ ਦੀਆਂ ਹੋਣਗੀਆਂ ਕਿ ਜੋ ਬਣਾਇਆ ਉਹ ਕਿਤੇ ਖੁੱਸ ਨਾ ਜਾਵੇ, ਜਾਂ ਫਿਰ ਉਸ ਬਣੇ ਬਣਾਏ ਨੂੰ ਰੱਖਣ ਦੇ ਲਈ ਜੋ ਵੀ ਉਹ ਕੰਮਕਾਰ ਕਰਦਾ ਉਹ ਚਿੰਤਾਵਾਂ ਨਾਲ ਭਰਪੂਰ ਹੋਏਗਾ। ਜਾਂ ਫਿਰ ਕਈ ਪ੍ਰਕਾਰ ਦੇ ਉਹਨੇ ਕਰਜ਼ੇ ਲਏ ਹੋਣਗੇ, ਉਹਨਾਂ ਨੂੰ ਮੋੜਨ ਦੀ ਚਿੰਤਾ ਹੋਏਗੀ। ਕਹਿਣ ਤੋਂ ਭਾਵ ਹੈ ਕਿ ਦੁਨਿਆਵੀ ਵਸਤਾਂ ਦੇ ਮੋਹ 'ਚ ਰੁੱਝਿਆ ਹੋਇਆ ਇਨਸਾਨ ਜਿਹੜਾ ਉਹ ਸ਼ਾਂਤ ਨਹੀਂ ਹੋ ਸਕਦਾ। ਦੇਖਣ ਵਾਲੇ ਨੂੰ ਬੇਸ਼ੱਕ ਲੱਗੇ ਕਿ ਇਹ ਮੌਜਾਂ ਮਾਣਦਾ, ਇਹਦੇ ਕੋਲੇ ਦੁਨੀਆ ਦੀ ਹਰ ਸੁੱਖ ਸਹੂਲਤ ਹੈ। ਦੂਜੇ ਪਾਸੇ ਜਿਹੜਾ ਟੁੱਟੀ ਹੋਈ ਝੋਪੜੀ 'ਚ ਰਹਿੰਦਾ, ਤਨ ਢੱਕਣ ਨੂੰ ਕੱਪੜੇ ਨਹੀਂ, ਸਿਰ ਤੇ ਚੱਜ ਦੀ ਛੱਤ ਨਹੀਂ, ਕੋਈ ਉਹਦਾ ਇੱਜ਼ਤ ਮਾਣ ਨਹੀਂ ਕਰਦਾ, ਬੜਾ ਹੀ ਗਰੀਬੜਾ ਜਿਹਾ। ਪਰ ਜਿਹੜੀ ਮਨ ਦੀ ਸ਼ਾਂਤੀ ਉਹਦੇ ਕੋਲੇ ਹੈਗੀ ਹੈ, ਉਹ ਮਹਿਲਾਂ 'ਚ ਰਹਿਣ ਵਾਲੇ ਸੋਚ ਵੀ ਨਹੀਂ ਸਕਦੇ, ਹਾਸਲ ਕਰਨਾ ਤਾਂ ਦੂਰ ਦੀ ਗੱਲ ਹੈ, ਕਿਉਂਕਿ ਉਸ ਮਨੁੱਖ ਦੇ ਅੰਦਰ ਸਬਰ ਹੈ। ਉਹਦੇ ਕੋਲ ਜਿੰਨਾ ਕੁ ਵੀ ਹੈ, ਸਾਡੀਆਂ ਨਜ਼ਰਾਂ ਦੇ ਵਿੱਚ ਬੇਸ਼ੱਕ ਉਹ ਬਹੁਤ ਹੀ ਥੋੜ੍ਹਾ ਹੋਵੇ, ਪਰ ਜਿੰਨਾ ਕੁ ਵੀ ਹੈ ਉਹਦੇ ਲਈ ਤਾਂ ਬਹੁਤ ਹੈ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਮਹਿਸੂਸ ਹੁੰਦੀ। ਆਮ ਮਨੁੱਖ ਦਾ ਕੀ ਹੈ, ਉਹਦੇ ਕੋਲੇ ਜੋ ਕੁਝ ਮਰਜ਼ੀ ਆ ਜੇ, ਉਹਨੂੰ ਕਮੀਆਂ ਮਹਿਸੂਸ ਹੁੰਦੀਆਂ ਰਹਿੰਦੀਆਂ ਕਿ ਆਹ ਨਹੀਂ ਮਿਲਿਆ, ਕਿ ਚਲੋ ਜਿੰਨਾ ਹੈਗਾ ਉਹ ਤਾਂ ਠੀਕ ਹੈ, ਪਰ ਆਹ ਚੀਜ਼ ਰਹਿ ਗਈ, ਇਹ ਨਹੀਂ ਮਿਲੀ, ਸਬਰ ਹੀ ਨਹੀਂ ਆਇਆ। ਹੁਣ ਜਦੋਂ ਉਹ ਮਿਲ ਗਈ, ਉਦੋਂ ਨੂੰ ਕੋਈ ਨਾ ਕੋਈ ਹੋਰ ਉੱਠ ਖੜ੍ਹੀ ਹੁੰਦੀ ਹੈ ਕਿ ਠੀਕ ਹੈ, ਹੁਣ ਇਹ ਤੇ ਮਿਲ ਗਈ, ਹੁਣ ਹੋਰ ਚਾਹੀਦੀ ਆ, ਹੁਣ ਆਹ ਨਹੀਂ ਮਿਲੀ। ਉਹਨੂੰ ਸਬਰ ਹੀ ਨਹੀਂ ਆਉਂਦਾ ਸਾਰੀ ਉਮਰ, ਉਹਦੀ ਤਮਾ ਭਰਦੀ ਹੋਈ ਨਹੀਂ। ਪਰ ਜਿਹੜਾ ਹੁਣ ਇਸ ਝੋਪੜੀ 'ਚ ਰਹਿੰਦਾ ਹੈ, ਉਹਦੀ ਤਮਾ ਭਰੀ ਹੋਈ ਹੈ। ਉਹਦੇ ਕੋਲੋਂ ਤੇ ਭਾਵੇਂ ਜੋ ਹੈ ਉਹ ਵੀ ਖੁੱਸ ਜੇ ਉਹਨੂੰ ਤਾਂ ਵੀ ਫਰਕ ਨਹੀਂ ਪੈਂਦਾ। ਉਹ ਭਾਵੇਂ ਠੰਡ 'ਚ ਮਰਦਾ ਹੋਵੇ, ਉਹਦੀ ਰਜ਼ਾ ਸਮਝ ਕੇ ਉਹਦੇ 'ਚ ਹੀ ਖੁਸ਼ ਰਹਿੰਦਾ। ਕੋਈ ਉਹਦੇ 'ਚ ਇੱਛਾਵਾਂ ਨਹੀਂ ਹੈਗੀਆਂ ਕਿ ਮੈਂ ਇਸ ਝੋਪੜੀ 'ਚੋਂ ਨਿਕਲਾਂ, ਕੁਝ ਕਰਾਂ, ਇਸ ਝੋਪੜੀ ਤੋਂ ਮਹਿਲਾਂ ਤੱਕ ਪਹੁੰਚਣ ਵਾਸਤੇ ਨਾ ਕੋਈ ਇੱਛਾਵਾਂ ਨਹੀਂ ਇੱਦਾਂ ਦੀਆਂ, ਬਸ ਜੋ ਹੈ ਉਹਦੇ 'ਚ ਉਹ ਖੁਸ਼ ਹੈ। ਸੋ ਕੋਸ਼ਿਸ਼ ਕਰੀਏ ਕਿ ਜਿੰਨਾ ਕੁ ਹੈਗਾ ਉਹਦੇ 'ਚ ਸਬਰ ਕਰਨਾ ਸਿੱਖੀਏ। ਪਰਮਾਤਮਾ ਨੇ ਸਾਨੂੰ ਦਿਮਾਗ ਦਿੱਤੇ ਹੈ, ਹੱਥ ਪੈਰ ਦਿੱਤੇ ਹੈ, ਸਰੀਰ ਦਿੱਤੇ ਹੈ, ਵਿਚਾਰ ਦਿੱਤੇ ਹੈ। ਉਹਨਾਂ ਦੇ ਅਨੁਸਾਰ ਅਸੀਂ ਆਪੋ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਲੱਗੇ ਹੋਏ ਹਾਂ। ਹੁਣ ਕੰਮਾਂ ਧੰਦਿਆਂ 'ਚ ਲੱਗੇ ਹਾਂ ਤਾਂ ਕਮਾਈਆਂ ਵੀ ਹੁੰਦੀਆਂ ਨੇ, ਉਹਨਾਂ ਕਮਾਈਆਂ ਦੇ ਨਾਲ ਅਸੀਂ ਸੁੱਖ ਸਹੂਲਤਾਂ ਖਰੀਦ ਵੀ ਲੈਂਦੇ ਹਾਂ। ਇਸ ਚੀਜ਼ 'ਚ ਕੋਈ ਬੁਰਾਈ ਨਹੀਂ ਹੈਗੀ। ਗੁਰੂ ਸਾਹਿਬ ਸਾਨੂੰ ਇਹ ਨਹੀਂ ਕਹਿੰਦੇ ਕਿ ਜੋ ਹੈਗਾ ਉਹਨੂੰ ਛੱਡ ਕੇ ਤੇ ਕਿਤੇ ਜੰਗਲਾਂ 'ਚ ਜਾ ਕੇ ਬਹਿ ਜਾਓ। ਮੇਨ ਗੱਲ ਇਹ ਹੈ ਕਿ ਜੋ ਹੈਗਾ ਉਹਦੇ 'ਚ ਸਬਰ ਹੋਣਾ ਚਾਹੀਦਾ। ਭਵਿੱਖ ਦੇ ਵਿੱਚ ਉਸ ਤੋਂ ਵਧੇਰੇ ਕੁਝ ਮਿਲ ਗਿਆ ਤੇ ਮਿਲ ਗਿਆ, ਨਹੀਂ ਮਿਲਿਆ ਤੇ ਨਹੀਂ ਮਿਲਿਆ। ਅੱਜ ਦੀ ਘੜੀ ਅਸੀਂ ਖੁਸ਼ ਹੈ, ਸਾਨੂੰ ਸਬਰ ਹੈ। ਇਹ ਜਿਹੜੀ ਗੱਲ ਹੈ ਨਾ, ਇਹ ਤੁਹਾਡੇ ਦਿਮਾਗ 'ਚ ਵਸੀ ਹੋਣੀ ਚਾਹੀਦੀ ਹੈ।
ਜੀਵਨ ਦੇ ਵਿੱਚ ਤੁਹਾਨੂੰ ਕੋਈ ਕਮੀ ਨਹੀਂ ਮਹਿਸੂਸ ਹੋਣੀ ਚਾਹੀਦੀ, ਇਹ ਮੇਨ ਗੱਲ ਹੈ। ਬੇਸ਼ੱਕ ਤੁਸੀਂ ਅੱਜ ਭੁੱਖੇ ਮਰਦੇ ਹੋ ਤੇ ਬੇਸ਼ੱਕ ਪੂਰੇ ਰੱਜੇ ਪੁੱਜੇ ਹੋ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਤਾਂ ਸ਼ਾਂਤ ਹੋ, ਆਨੰਦਿਤ ਹੋ। ਬਸ ਜੇ ਲੱਗਦਾ ਕਿ ਕਿਸੇ ਚੀਜ਼ ਦੀ ਕਮੀ ਹੈ ਤਾਂ ਇਸ ਵਿਚਾਰ ਨੂੰ ਮਨ ਚੋਂ ਕੱਢ ਦਿਓ, ਤੁਸੀਂ ਵੀ ਦੁਨੀਆ ਦੇ ਰਾਜੇ ਹੀ ਹੋ। ਸ਼ਲੋਕ। ਅਨਿਕ ਲੀਲਾ ਰਾਜ ਰਸ ਰੂਪਨ, ਛਤਰ ਚਮਰ ਤਖਤ ਆਸਨ। ਰਚੰਤ ਮੂੜ ਅਗਿਆਨ ਅੰਧਾ ਹੈ, ਨਾਨਕ ਸੁਪਨ ਮਨੋਰਥ ਮਾਇਆ। ਅਨੇਕਾਂ ਚੋਜ ਤਮਾਸ਼ੇ, ਰਾਜ ਦੀਆਂ ਮੌਜਾਂ, ਸੁੰਦਰਤਾ, ਸਿਰ ਤੇ ਛਤਰ ਚੌਰ ਝੁੱਲਣੇ, ਬੈਠਣ ਨੂੰ ਸ਼ਾਹੀ ਤਖਤ, ਇਹਨਾਂ ਪਦਾਰਥਾਂ ਦੇ ਵਿੱਚ ਹੇ ਨਾਨਕ ਅੰਨ੍ਹੇ ਮੂਰਖ ਅਗਿਆਨੀ ਬੰਦੇ ਹੀ ਮਸਤ ਹੁੰਦੇ ਹਨ। ਮਾਇਆ ਦੇ ਇਹ ਕੌਤਕ ਤਾਂ ਸੁਪਨੇ ਦੀਆਂ ਚੀਜ਼ਾਂ ਸਮਾਨ ਹਨ, ਇਹ ਕਦੇ ਸਾਡੇ ਸਕੇ ਨਹੀਂ। ਮੇਨ ਗੱਲ ਇਹ ਵੀ ਹੈ ਕਿ ਮਾਇਆ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਜੇ ਸਾਡੇ ਕੋਲ ਹੈਗੀਆਂ, ਜੇ ਅਸੀਂ ਉਹਨਾਂ ਦੇ ਨਾਲ ਮੋਹ 'ਚ ਪੈ ਗਏ ਤਾਂ ਜਦੋਂ ਉਹ ਖੁੱਸਣੀਆਂ ਨੇ ਤੇ ਸਾਨੂੰ ਦੁੱਖ ਵੀ ਵਧੇਰੇ ਹੋਣਾ, ਬੜਾ ਹੋਣਾ। ਸੋ ਜੋ ਹੈ ਉਹਦੇ 'ਚ ਸਬਰ 'ਚ ਰਹੀਏ, ਪਰ ਜੋ ਹੈ ਉਹਦੇ ਨਾਲ ਕਿਤੇ ਮੋਹ 'ਚ ਨਾ ਪਏ ਰਹੀਏ, ਕਿਉਂਕਿ ਕੱਲ੍ਹ ਨੂੰ ਜੇ ਜਿਹੜਾ ਹੈਗਾ ਉਹ ਵੀ ਖੁੱਸ ਗਿਆ, ਉਹ ਸਬਰ ਸਾਡੇ 'ਚ ਤਾਂ ਵੀ ਹੋਣਾ ਚਾਹੀਦਾ। ਉਹਦੀ ਰਜ਼ਾ ਦੇ ਵਿੱਚ ਅਸੀਂ ਤਾਂ ਵੀ ਰਾਜ਼ੀ ਰਹਿਣੇ ਚਾਹੀਦੇ ਹਾਂ, ਜੇ ਅਸਲ ਸ਼ਾਂਤੀ ਮਨ ਦੇ ਵਿੱਚ ਬਣਾਈ ਰੱਖਣੀ ਹੈ। ਸੁਪਨੈ ਹਵ ਰੰਗ ਮਾਣਿਆ, ਮਿੱਠਾ ਲੱਗੜਾ ਮੋਹ, ਨਾਨਕ ਨਾਮ ਵਿਹੂਣੀਆਂ, ਸੁੰਦਰ ਮਾਇਆ ਧਰੋ। ਹੇ ਨਾਨਕ, ਜੇ ਪ੍ਰਭੂ ਦੇ ਨਾਮ ਤੋਂ ਵਾਂਝੇ ਰਹੇ ਤਾਂ ਸੋਹਣੀ ਮਾਇਆ ਧੋਖਾ ਹੀ ਹੈ। ਇਹ ਇਉਂ ਹੈ ਜਿਵੇਂ ਸੁਪਨੇ ਵਿੱਚ ਸਾਰੀਆਂ ਮੌਜਾਂ ਮਾਣੀਆਂ, ਉਹਨਾਂ ਨੇ ਮਨ ਦੇ ਵਿੱਚ ਖਿੱਚ ਪਾ ਲਈ, ਪਰ ਜਦੋਂ ਜਾਗ ਆਈ ਤਾਂ ਪੱਲੇ ਕੁਝ ਵੀ ਨਾ ਰਿਹਾ। ਪੌੜੀ। ਸੁਪਨੇ ਸੇਤੀ ਚਿਤ ਮੂਰਖ ਲਾਇਆ, ਬਿਸਰੇ ਰਾਜ ਰਸ ਭੋਗ, ਜਾਗਤ ਪਖਲਾਇਆ। ਮੂਰਖ ਮਨੁੱਖ ਨੇ ਸੁਪਨੇ ਦੇ ਨਾਲ ਪਿਆਰ ਪਾਇਆ ਹੋਇਆ। ਇਸ ਰਾਜ ਤੇ ਰਸਾਂ ਦੇ ਭੋਗਾਂ ਦੇ ਵਿੱਚ ਪ੍ਰਭੂ ਨੂੰ ਵਿਸਾਰ ਕੇ ਜਾਗਦਾ ਹੀ ਵਰੜਾਈ ਜਾਂਦਾ ਹੈ। ਆਰ ਜਾਗਈ ਵਿਹਾਏ ਧੰਦੈ ਧਾਇਆ, ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਦੁਨੀਆ ਦੇ ਧੰਦੇ 'ਚ ਭਟਕਦੇ ਦੀ ਸਾਰੀ ਉਮਰ ਬੀਤ ਜਾਂਦੀ ਹੈ, ਪਰ ਮਾਇਆ ਦੇ ਮੋਹੇ ਹੋਏ ਦੇ ਕੰਮ ਮੁੱਕਣ ਦੇ ਵਿੱਚ ਨਹੀਂ ਆਉਂਦੇ। ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਹੁਣ ਇਹ ਵੀ ਮਹੱਤਵਪੂਰਨ ਗੱਲ ਹੈ ਕਿ ਜੀਵ ਵਿਚਾਰੇ ਦੇ ਕੀ ਵਸ, ਉਸ ਪ੍ਰਭੂ ਨੇ ਆਪ ਹੀ ਇਹਨੂੰ ਭੁਲੇਖੇ ਦੇ ਵਿੱਚ ਪਾਇਆ ਹੋਇਆ। ਹੁਕਮ ਦੀ ਗੱਲ ਆ ਜਾਂਦੀ ਹੈ, ਹਰ ਜੀਵ ਉਹਦੇ ਹੁਕਮ 'ਚ ਹੈ, ਹਰ ਇੱਕ ਜੀਵ ਉਸ ਪਰਮਾਤਮਾ ਦੇ ਹੁਕਮ ਦੇ ਅਧੀਨ ਹੈ, ਉਹਦੇ ਹੁਕਮ ਅਨੁਸਾਰ ਆਪੋ ਆਪਣੇ ਜੀਵਨ ਅਸੀਂ ਬਿਤਾ ਰਹੇ ਹਾਂ। ਜੇ ਉਸ ਪਰਮਾਤਮਾ ਨੇ ਸਾਨੂੰ ਮਾਇਆ ਦੇ ਵਿੱਚ ਭਟਕਾਇਆ ਹੋਇਆ, ਭੁਲੇਖਿਆਂ ਦੇ ਵਿੱਚ ਪਾਇਆ ਹੋਇਆ, ਤੇ ਅਸੀਂ ਭੁਲੇਖਿਆਂ ਦੇ ਵਿੱਚ ਪਏ ਤੁਰੇ ਆ ਰਹੇ ਹਾਂ। ਜਿੱਦੇ ਉਹਦੀ ਇੱਛਾ ਹੋਈ, ਉਹਦੀ ਰਜ਼ਾ ਹੋਈ, ਉਹਦਾ ਹੁਕਮ ਹੋਇਆ, ਸਾਨੂੰ ਭੁਲੇਖਿਆਂ ਚੋਂ ਕੱਢ ਕੇ ਆਪਣੇ ਚਰਨਾਂ ਦੇ ਵਿੱਚ ਉਹਨੇ ਜੋੜ। ਸ਼ਲੋਕ। ਬਸੰਤ ਸਵਰਗ ਲੋਕ ਜਿਤ ਤੇ ਪ੍ਰਿਥਵੀ ਨਵ ਖੰਡਣ ਹੈ, ਬਿਸਰੰਤ ਹਰ ਗੋਪਾਲ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਜੇ ਸੁਰਗ ਵਰਗੇ ਦੇਸ਼ ਵਿੱਚ ਵਸਦੇ ਹੋਣ, ਜੇ ਸਾਰੀ ਧਰਤੀ ਨੂੰ ਜਿੱਤ ਲੈਣ, ਪਰ ਹੇ ਨਾਨਕ, ਜੇ ਜਗਤ ਦੇ ਰੱਖਕ ਪ੍ਰਭੂ ਨੂੰ ਵਿਸਾਰ ਦੇਣ ਤਾਂ ਉਹ ਮਨੁੱਖ ਮਾਨੋ ਜੰਗਲ ਦੇ ਵਿੱਚ ਭਟਕ ਰਹੇ ਨੇ, ਉਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ ਮਨ ਦੀ ਸ਼ਾਂਤੀ ਤੱਕ ਪਹੁੰਚਣ ਦਾ। ਕੌਤਕ ਕੋਡ ਤਮਾਸ਼ਿਆ ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਜਗਤ ਦੇ ਕਰੋੜਾਂ ਚੋਜ ਤਮਾਸ਼ਿਆਂ ਦੇ ਕਾਰਨ ਜੇ ਪ੍ਰਭੂ ਦਾ ਨਾਮ ਚਿੱਤ ਵਿੱਚ ਯਾਦ ਨਾ ਰਹੀ ਤਾਂ ਹੇ ਨਾਨਕ, ਉਹ ਥਾਂ ਉਜਾੜ ਸਮਝੋ, ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ। ਪੌੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਬੜੇ ਡਰਾਉਣੇ ਜੰਗਲ ਨੂੰ ਜੀਵਾਂ ਨੇ ਸ਼ਹਿਰ ਕਰਕੇ ਮੰਨ ਲਿਆ ਹੈ। ਇਹਨਾਂ ਨਾਸਵੰਤ ਪਦਾਰਥਾਂ ਨੂੰ ਵੇਖ ਕੇ ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ। ਜਿਹੜੀਆਂ ਵੀ ਸੁੱਖ ਸਹੂਲਤਾਂ ਮਨੁੱਖ ਨੂੰ ਮਿਲੀਆਂ ਨੇ, ਇਹਨੂੰ ਲੱਗਦਾ ਹੈ ਕਿ ਇਹ ਸਥਾਈ ਨੇ, ਇਹ ਸਦਾ ਹੀ ਮਿਲੀਆਂ ਰਹਿਣਗੀਆਂ, ਪਰ ਇਹਨੂੰ ਕਮਲੇ ਨੂੰ ਇਹ ਨਹੀਂ ਪਤਾ ਕਿ ਇਹ ਸਭ ਝੂਠੀਆਂ ਸਮੱਗਰੀਆਂ ਨੇ, ਅੱਜ ਹੈਗੀਆਂ ਨੇ, ਕੱਲ੍ਹ ਨੂੰ ਖੁੱਸ ਜਾਣ, ਕੁਛ ਪਤਾ ਨਹੀਂ।
ਕਾਮ ਕ੍ਰੋਧ ਅਹੰਕਾਰ ਫਿਰੇ ਦੀਵਾਨਿਆਂ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆਂ। ਕਿਉਂਕਿ ਇਹਨਾਂ ਨਾਸਵੰਤ ਪਦਾਰਥਾਂ ਨੂੰ ਹੀ ਸਦਾ ਟਿਕੇ ਰਹਿਣ ਵਾਲੇ ਸਮਝੀ ਬੈਠਾ, ਇਸ ਕਰਕੇ ਇਹਨਾਂ ਦੀ ਖਾਤਰ ਕਾਮ ਦੇ ਵਿੱਚ, ਕ੍ਰੋਧ ਅਹੰਕਾਰ ਦੇ ਵਿੱਚ ਝੱਲਾ ਹੋਇਆ ਫਿਰਦਾ ਅਜੋਕਾ ਮਨੁੱਖ। ਪਰ ਜਦੋਂ ਮੌਤ ਦਾ ਡੰਡਾ ਸਿਰ ਤੇ ਆ ਵੱਜਦਾ ਤਦੋਂ ਪਛਤਾਉਂਦਾ ਹੈ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆਂ। ਹੇ ਭਾਈ, ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਜਿਹੜਾ ਨਾ ਉਹ ਸ਼ੈਤਾਨ ਵਾਂਗ ਫਿਰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 707ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਅਸੀਂ ਦੁਨਿਆਵੀ ਪਦਾਰਥ ਮਾਨਣ ਵਾਲਿਆਂ ਦੇ ਵਿੱਚ ਤੇ ਇਹਨਾਂ ਸਹੂਲਤਾਂ ਤੋਂ ਸੱਖਣਿਆਂ ਦੇ ਵਿਚਲਾ ਫਰਕ ਜਾਣਿਆ। ਮੇਨ ਗੱਲ ਜਿਹੜੀ ਅਸੀਂ ਜਾਣੀ ਉਹ ਇਹ ਹੈ ਕਿ ਤੁਹਾਡੇ ਮਨ ਦੀ ਸ਼ਾਂਤੀ ਦੇ ਲਈ ਦੁਨਿਆਵੀ ਸੁੱਖ ਸਹੂਲਤਾਂ ਜ਼ਰੂਰੀ ਨਹੀਂ, ਬਲਕਿ ਦੁਨਿਆਵੀ ਸੁੱਖ ਸਹੂਲਤਾਂ ਜ਼ਿਆਦਾ ਕਰਕੇ ਤੁਹਾਡੇ ਮਨ ਨੂੰ ਅਸ਼ਾਂਤੀ ਹੀ ਪ੍ਰਦਾਨ ਕਰਦੀਆਂ ਨੇ। ਪਰ ਸਾਡੇ ਜੀਵਾਂ ਦੇ ਵੱਸ ਦੀ ਗੱਲ ਨਹੀਂ, ਅਸੀਂ ਸਾਰੇ ਉਸ ਪਰਮਾਤਮਾ ਦੇ ਹੁਕਮ ਦੇ ਬੱਝੇ ਹੋਏ ਹਾਂ। ਜਿਵੇਂ ਉਹ ਪਰਮਾਤਮਾ ਸਾਨੂੰ ਨਚਾ ਰਿਹਾ ਹੈ, ਜਿੱਦਾਂ ਦੇ ਵਿਚਾਰ, ਜਿੱਦਾਂ ਦੀਆਂ ਹਿੰਮਤਾਂ ਸਾਨੂੰ ਉਹ ਬਖਸ਼ ਰਿਹਾ ਹੈ, ਉਹਨਾਂ ਦੇ ਆਧਾਰ ਤੇ ਹੀ ਅਸੀਂ ਆਪੋ ਆਪਣੇ ਜੀਵਨ ਬੁਣੇ ਹੋਏ ਹਾਂ। ਸੋ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੇ ਮਨ ਨੂੰ ਮਾਇਆ ਦੇ ਮੋਹ ਵੱਲੋਂ ਹਟਾ ਕੇ ਤੇ ਆਪਣੇ ਚਰਨਾਂ ਦੇ ਵਿੱਚ ਜੋੜੇ, ਤਾਂ ਕਿ ਅਸੀਂ ਇਲਾਹੀ ਆਨੰਦ ਹਾਸਲ ਕਰ ਸਕੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।